ਪੰਜਾਬੀ ਇਸ ਵੇਲੇ ਹੜ੍ਹਾਂ ਦੇ ਪਾਣੀ ਚ ਘੇਰੇ ਨਜ਼ਰ ਆ ਰਹੇ ਨੇ ਕਿਉਂਕਿ ਪੰਜਾਬੀਆਂ ਦਾ ਵੱਡਾ ਨੁਕਸਾਨ ਇਨਾ ਹੜ ਦੇ ਪਾਣੀਆਂ ਨੇ ਕਰ ਦਿੱਤਾ ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਹਲਕਾ ਡੇਰਾ ਬਾਬਾ ਨਾਨਕ ਵੀ ਇਨਾ ਹੜਾ ਤੇ ਪਾਣੀ ਚ ਡੁੱਬਿਆ ਹੋਇਆ ਹੈ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਡੇਰਾ ਬਾਬਾ ਨਾਨਕ ਦਾ ਦੌਰਾ ਕੀਤਾ ਇਸ ਮੌਕੇ ਉਹਨਾਂ ਹੜ ਪੀੜਤਾ ਨਾਲ ਗੱਲਬਾਤ ਕੀਤੀ ਤੇ ਸਹਿਤ ਸਹੂਲਤਾ ਦਾ ਜਾਇਜ਼ਾ ਵੀ ਲਿਆ ਇਸ ਮੌਕੇ ਡੇਰਾ ਬਾਬਾ ਨਾਨਕ ਦੇ ਵਿਦਾਇ ਗੁਰਦੀਪ ਰੰਧਾਵਾ ਵੀ ਮੌਜੂਦ ਰਹੇ ਇਸ ਮੌਕੇ ਸੇਤ ਮੰਤਰੀ ਨੇ ਜਿੱਥੇ ਇਸ ਇਲਾਕੇ ਦੇ ਹੜਪੀੜਤਾਂ ਦੇ ਪਰਿਵਾਰਾਂ ਨੂੰ ਗੋਦ ਲਿਆ ਉੱਥੇ ਹੀ 1 ਲੱਖ ਦੀ ਮਦਦ ਵੀ ਕਰਨ ਦੀ ਗੱਲ ਕਹੀ ਅਤੇ ਉਹਨਾਂ ਨੇ ਸਵਾਦ ਸੇਵੀ ਅਤੇ ਵਿਧਾਇਕ ਦੇ ਮੰਤਰੀ ਨੂੰ ਅਪੀਲ ਕੀਤੀ ਕਿ ਹੜਪੀੜਤ ਇਲਾਕੇ ਦੇ ਇੱਕ ਇੱਕ ਪਰਿਵਾਰ ਨੂੰ ਗੋਦ ਲੈਣ ਅਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਹਾਇਤਾ ਪ੍ਰਦਾਨ ਕਰਨ ਇਸ ਵਾਰੀ ਜਿਹੜੇ ਤੁਹਾਡੇ ਜਿੰਨੇ ਖਾਸ ਕਰਕੇ ਜਿਹੜੇ ਬਾਰਡਰ ਜ਼ਿਲ੍ਹੇ ਆ ਉੱਥੇ ਹਨਾ ਦੀ ਬਹੁਤ ਜ਼ਿਆਦਾ ਮਾਰ ਪਈ ਆ ਮੈਂ ਪਠਾਨਕੋਟ, ਗੁਰਦਾਸਪੁਰ ਪਹੁੰਚਾ ਮੈਂ ਫਰਾਂਕਪੋਟ ਕਵਰ ਕਰਕੇ ਆਇਆ ਇਸ ਤੋਂ ਪਹਿਲਾਂ ਮੈਂ ਬੂਰਤਲਾ, ਤਾਰਨਤਾਰਨ, ਫਾਜ਼ਲਕਾ, ਫਰੂਜ਼ਪੁਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਂ ਔਰ ਹਰ ਜਗ੍ਹਾ ਤੇ ਜਿਹੜਾ ਹੈਗਾ ਉਹ ਮਤਲਬ ਫਸਲਾਂ ਦਾ ਨੁਕਸਾਨ ਤਾਂ ਹੋ ਰਹੀ ਆ ਲੋਕਾਂ ਦੀ ਫਸਲ ਵੀ ਗਈ ਆ ਔਰ ਉਹਦੇ ਨਾਲ ਨਾਲ ਕਿਤੇ ਜਗ੍ਹਾ ਤੇ ਜ਼ਮੀਨ ਵੀ ਗਈ ਆ ਖੇਤੀ ਨਹੀਂ ਲੱਭਦਾ ਖੇਤੀ ਨਹੀਂ ਲਿਆ ਹੈਗਾ ਔਰ ਇਸੇ ਤਰ੍ਹਾਂ ਜਿਹੜਾ ਹੋਰ ਤੁਹਾਡੇ ਐਤਵਾਰ ਤੱਕ ਤਾਂ ਜਿਹੜੇ ਸੀਗੇ ਤੁਹਾਡੇ ਮਤਲਬ ਜਿਹੜੇ ਬਰਦਾਸ਼ਪੁਰ ਔਰ ਪਠਾਨਕੋਟ ਅੰਮ੍ਰਿਤਸਰ ਚ ਉਹਨੇ ਹਾਲਾਤ ਦੇੇ ਸੀ ਬਟ ਜਿਹੜਾ ਉਸ ਤੋਂ ਬਾਅਦ بارش ਹੋਈ ਉਸ ਤੋਂ ਬਾਅਦ ਜਿਹੜਾ ਫਾੜਿਆ ਆਇਆ ਇੱਧਰ ਦੀ ਹਾਲਾਤ ਉਧਰ ਨਾਲੋਂ ਵੀ ਖਰਾਬ ਹੋ ਗਿਆ ਬਹੁਤ ਜ਼ਿਆਦਾ ਦੋਨੋਂ ਪਾਸੇ ਬਹੁਤ ਹਾਲਾਤ ਖਰਾਬ ਹੋ ਗਏ ਔਰ ਕੱਲ ਵੀ ਮੈਂ ਸਾਰੇ ਪਠਾਨਕੋਟs ਦੇਖ ਕੇ ਆਇਆ ਵੀ ਸੜਕਾਂ ਦਾ ਪੁਲਾਂ ਦਾ ਜ਼ਮੀਨ ਦਾ ਖੇਤੀਬਾੜੀਦਾਰੋਂ ਲੋਕਾਂ ਦੇ ਘਰਾਂ ਦਾ ਜਿਹੜਾ ਇੰਨਾ ਜ਼ਿਆਦਾ ਨੁਕਸਾਨ ਹੋਇਆ ਜਿਹਦਾ ਕਿ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ ਜ਼ਮੀਨ ਤੇ ਆ ਕੇ ਪਤਾ ਲੱਗਦਾ ਇਹਦੇ ਵਾਸਤੇ ਸਰਕਾਰ ਨੇ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੇ ਮੰਤਰੀ ਔਰ ਐਮ ਐਲ ਏ ਸਾਹਿਬਾਨ ਔਰ ਪੂਰੇ ਜਿੰਨੇ ਵੀ ਸਾਡੇ ਅਫਸਰ ਸੇਬਾਨ ਹੈ ਸਾਰੇ ਵਿਭਾਗਾਂ ਦੇ ਉਹ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰ ਰਹੇ ਆ ਬੜੇ ਵਾਪਖੇ ਹਾਲਾਤ ਹੈ ਜ਼ਿਆਦਾ ਪਾਣੀ ਮਾਰਚਲ ਤੋਂ ਔਰ ਜੰਮੂ ਜੰਮੂ ਤੋਂ ਆਇਆ ਸੋ ਮੁੱਖ ਤੌਰ ਤੇ ਪਿਛੋਕਾ ਬਾਂਝੀ ਨੇ ਚਾਲਾ ਪਰਵਾਹ ਜਦੋਂ 2.5 ਲੱਖ ਕਿਊਸਟ ਆ ਗਿਆ ਬਲਜੀਤ ਰਾਜ ਆਰਦੀ ਫਾਇਰਟੀ ਸਿੱਤੇ 2.5 ਲੱਖ ਕਿਊਸਟ ਆ ਗਿਆ ਉਹਨਾਂ ਨੇ ਕਿਊਸਟ ਬਦਲੀ ਲੋੜ ਤਾਂ ਉਹਦੇ ਵਾਸਤੇ ਪਹਿਲਾ ਰੈਸਕਿਊ ਹੈਗਾ ਉਹ ਪੌਜ਼ ਨੇ ਐਨਡੀਆਰ ਐਫਐਸਟੀਆਰ ਪਰ ਲੋਕਾਂ ਨੇ ਐਨ ਜੀਓਜ਼ ਨੇ ਵੀ ਬਰਾ ਮਿਲ ਕੇ ਲੜਿਆ ਜਿਵੇਂ ਬਾਬਾ ਬਲਦੇਸ ਸਿੰਘ ਜਵਾਬ ਰੋਡਸ ਵਗੈਰਾ ਲੋੜ ਵੀ ਜਿਹੜੇ ਨਾਲ ਸੈੱਟ ਕਰਾ ਪੂਰੇ ਨੇ ਰੈਸਕਿਊ ਉਹ ਜਿਹੜਾ ਰੀਕਵਾਇਰ ਜਿਹੜੀ ਮੇਰੀ ਡਿਊਟੀ ਹੈ ਬਾਕੀ ਸਾਰਾ ਮੇਰੇ ਜਿਹੜੇ ਸਹਿਯੋਗੀ ਆ ਉਹ ਕੋਈ ਐਨੀਮਲ ਇਸਰੈਂਡਰੀ ਵਾਲਾ ਉਹਨਾਂ ਦਾ ਇਲਾਜ ਕਰ ਰਿਹਾ ਇੱਥੇ ਵੀ ਕੈਂਪ ਲੱਗਿਆ ਸਾਡਾ ਵੀ ਲੱਗਾ ਸੋ ਮੇਰਾ ਜਿਹੜਾ ਕੰਮ ਹੈ ਉਹ ਮੈਡੀਕਲ ਰੇਸ ਹੈ ਉਹ ਜਿਹੜੀ ਇੱਥੇ ਆ ਕੇ ਮੇਰੀ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੈਡੀਕਲ ਪ੍ਰਸ਼ਾਸਨ ਨਾਲ ਸਿਵਲ ਪ੍ਰਸ਼ਾਸਨ ਨਾਲ ਗੱਲ ਹੋਈ ਹੈ ਕਿ ਸਾਡੇ ਜਿਹੜੇ ਬੰਦੇ ਆ ਚਾਹੇ ਸਾਡੇ ਆਸ਼ਾ ਵਰਕਰ ਆ ਮਲਟੀ ਪਰਪਸ ਹੈਲਥ ਵਰਕਰ ਆ ਫਾਰਮਾਸਿਸਟ ਡਾਕਟਰ ਜਿੰਨੇ ਵੀ ਸਾਡੇ ਪੈਰਾਮੈਡਿਕ ਸਟਾਫ ਹੈ ਜੋ ਜਿੰਨੇ ਵੀ ਸਾਡੇ ਸਿਵਲ ਸਭਾ ਨਾਲ ਸਾਰੇ ਡੇ ਟਾਈਮ ਲੋਕਾਂ ਦੀ ਸੇਵਾ ਚ ਲੱਗੇ ਹੋਏ ਨੇ ਔਰ ਜਿੱਤੇ ਤੱਕ ਹਰ ਜਗ੍ਹਾ ਤੇ ਦਵਾਈ ਪਹੁੰਚ ਰਹੀ ਹੈ ਬੋਟ ਨਾਲ ਪਹੁੰਚ ਰਹੀ ਹੈ ਇੱਕ ਸਾਡੇ ਆਪਣੇ ਬੰਦੇ ਵੀ ਬਿਵਾਰ ਹੋ ਰਿਹਾ ਸਾਡੇ ਬਹੁਤ ਸਾਰੇ ਵਰਕਰਸ ਦੇ ਆਪਣੇ ਘਰ ਡੁੱਬੇ ਹੋਏ ਆ ਲੇਕਿਨ ਉਹ ਸੇਵਾ ਭਾਵਨਾ ਨਾਲ ਕੰਮ ਕਰ ਰਿਹਾ ਇਸੇ ਤਰ੍ਹਾਂ ਬਹੁਤ ਸਾਰੀਆਂ ਐਨ ਜੀਓਜ਼ ਕੰਮ ਕਰ ਰਹੀਆਂ ਲੋਕਾਂ ਨੂੰ ਰਲੀਫ ਤੇ ਰੈਸਕਿਊ ਮਲ ਹੁਣ ਰਲੀਫ ਮਟੀਰੀਅਲ ਵੀ ਪਹੁੰਚ ਰਿਹਾ ਹੈਗਾ ਖਾਣਾ ਵੀ ਪਹੁੰਚ ਰਿਹਾ ਹੈ ਛੋੜੇ ਬੇਵेशਿਆਵਾਂ ਵਾਸਤੇ ਗਧਾਰੂ ਪਸ਼ੂ ਲਈ ਚਾਰਾ ਵੀ ਪਹੁੰਚ ਰਿਹਾ ਔਰ ਸੁੱਕਾ ਰਾਸ਼ਨ ਸਭ ਤੋਂ ਜ਼ਿਆਦਾ ਜਿਹੜਾ ਡਵਾਈਸ ਜ਼ਰੂਰੀ ਹੁੰਦੀ ਆ ਉਹ ਸੁੱਕਾ ਰਾਸ਼ਨ ਤੇ ਪਾਣੀ ਹੁੰਦਾ ਸਾਡੀ ਕੋਸ਼ਿਸ਼ ਆ ਕਿ ਉਹਨਾਂ ਨੂੰ ਜਿਹੜਾ ਪਾਣੀ ਅਸੀਂ ਚਾਹੀਏ ਤੇ ਜੇ ਕੋਈ ਬਿਮਾਰ ਹੋਵੇ ਉਸਕੈਂ ਡਿਜ਼ੀਜ਼ ਹੋ ਰਹੀਆਂ ਐਂਟਰੀਆ ਡੈਂਗੀ ਉਹਦਾ ਵੀ ਰਿਸਕ ਬਣਿਆ ਹੋਇਆ ਤੇ ਜੁੜੀ ਥੋੜੀ ਜਿਹੀ ਤੇ ਲੋਡ ਸੀ ਜਿਹੜੀ ਉਹ ਸੀ ਮੈਂ ਅੱਜ ਇੰਡੀਅਨ ਮੈਡੀਕਲ ਐਸੋਸੀਏਸ਼ਨ ਨਾਲ ਗੱਲ ਕੀਤੀ ਔਰ ਉਹਨੂੰ ਮੈਂ ਕਿਹਾ ਵੀ 100 ਐਂਬੂਲੈਂਸ ਸਾਨੂੰ ਤੁਸੀਂ ਦਿਓਗੇ ਪੈਰਾਮੈਡੀਕਸ ਤੇ ਮੈਡੀਸਿਨਸ ਤੇ ਉਹ ਆਉਣੀਆਂ ਸ਼ੁਰੂ ਹੋ ਜਾਣਗੇ ਐਂਬੂਲੈਂਸ ਤੁਹਾਡੇ ਕੋਲ ਸਾਡੇ ਸਟਾਫ ਨੂੰ ਥੋੜਾ ਜਿਹਾ ਸਾਹ ਆਏਗਾ ਉਹਦੇ ਨਾਲ ਤੇ ਹੋਰ ਵੀ ਬਹੁਤ ਸਾਰੀਆਂ ਐਨ ਜੀਓਜ਼ ਇਸ ਤੋਂ ਸવાય ਜਿਹੜੀ ਸਭ ਤੋਂ ਵੱਡੀ ਗੱਲ ਐ ਜੋ ਮੈਂ ਮਹਿਸੂਸ ਕੀਤਾ ਉਹ ਇਹ ਹੈਗਾ ਵੀ ਜਿਸ ਤਰ੍ਹਾਂ ਤੁਹਾਡੇ ਮੈਂ ਅੰਦਰ ਪਰਿਵਾਰਾਂ ਨੂੰ ਮਿਲ ਕੇ ਆਇਆ ਅਗਲੇ ਦੀ ਨਾ ਤਾਂ ਫਸਲ ਬਚੀ ਆ ਜੀ ਜ਼ਮੀਨ ਲੱਭਣੀ ਪਊਗੀ ਵੀ ਕਿੱਥੇ ਗਈ ਆ ਬਚੀ ਆ ਕਿ ਨਹੀਂ ਬਚੀ ਆ ਔਰ ਉਹਨਾਂ ਦੇ ਘਰ ਜਿਹੜੇ ਸੀਗੇ ਘਰਾਂ 'ਚ ਪਾਣੀ ਵੜ ਗਿਆ ਸਮਾਨ ਵੀ ਖਰਾਬ ਹੋ ਗਿਆ ਤੇ ਘਰ ਵੀ ਜਾਂ ਤਾਂ ਅੰਸ਼ੇਕ ਹੋ ਗਿਆ ਜਾਂ गिर ਗਿਆ ਜਾਂ ਮਤਲਬ ਰਹਿਣ ਜੋਗ ਨਹੀਂ ਰਿਹਾ ਇਹਨਾਂ ਲੋਕਾਂ ਨੂੰ ਇਸ ਵੇਲੇ ਸਾਡੇ ਜਿਹੜੇ ਆਪਣੇ ਭਰਾਵਾਂ ਦੀ ਲੋੜ ਹੈ ਤੇ ਮੈਂ ਖੁਦ ਇਹ ਫੈਸਲਾ ਕੀਤਾ ਕਿ ਦੋ ਪਰਿਵਾਰ ਇੱਕ ਕਿਸਾਨ ਦਾ ਪਰਿਵਾਰ ਤੇ ਇੱਕ ਮਜ਼ਦੂਰ ਦਾ ਪਰਿਵਾਰ ਮੈਂ ਅਡੌਪਟ ਕਰਾਂਗਾ ਜਿਹੜੇ ਸਾਡੇ ਲੋਕਲ ਲੀਡਰ ਹੈ ਚਾਹੇ ਐਮਐਲਏ ਸਾਹਿਬ ਹੋਣ ਡਿਪਟੀ ਕਮਿਸ਼ਨਰ ਜ਼ਿਲ੍ਹਾ ਪ੍ਰਸ਼ਾਸਨ ਸਾਹਿਬ ਸਾਡੇ ਸਿਹਤ ਵਾਲੇ ਹੋਣ ਵੀ ਅਸੀਂ ਵੈਰੀਫਾਈ ਆਈਡੈਂਟੀਫਾਈ ਕਰਾਂਗੇ ਤੇ ਉਹਦੇ ਨਾਲ ਅਸੀਂ ਉਹਨਾਂ ਦੇ ਅਕਾਊਂਟਸ ਵੈਰੀਫਾਈ ਕਰਕੇ ਆਧਾਰ ਕਰਕੇ ਸਾਰੇ ਅਸੀਂ ਇਹਨਾਂ ਨੂੰ ਕਰਾਂਗੇ ਅਸੀਂ 1-1 ਲੱਖ ਰੁਪਇਆ ਉਹਨਾਂ ਦੇ ਖਾਤੇ 'ਚ ਪਾਣ ਦਾ ਮਤਲਬ ਮੈਂ ਖੁਦ ਫੈਸਲਾ ਕੀਤਾ ਹੈ ਮੇਰਾ ਨਿੱਜੀ ਫੈਸਲਾ ਹੈ ਕਿ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਔਰ ਅਸੀਂ ਸਰਕਾਰ ਨੇ ਫੈਸਲਾ ਕੀਤਾ ਪੈ ਅਸੀਂ ਇੱਕ ਮਹੀਨੇ ਦੀ ਤਨਖਾਹ ਅਸੀਂ ਅਮਰ ਰਲੀਫ ਪਾਟਸ ਦੇਵਾਂਗੇ ਉਹ ਵੀ ਦੇਵਾਂਗੇ ਉਸ ਤੋਂ ਓਵਰ ਐਂਡ ਅਬਵ ਮੈਂ ਦੋ ਪਰਿਵਾਰ ਅਡਾਪਟ ਕੀਤੇ ਮੈਂ ਜੇ ਕੁਝ ਡਾਕਟਰਾਂ ਨਾਲ ਗੱਲ ਕੀਤੀ ਆ ਉਹਨਾਂ ਨੇ 5 5 ਮਤਲਬ ਟੋਟਲ 7 ਪਰਿਵਾਰਾਂ ਦੀ ਸਪਾਂਸਰਸ਼ਿਪ ਹੋ ਰਹੀ ਆ ਸੋ ਇਹ ਹਰ ਫਲੱਡ ਅਫੈਕਟਡ ਜ਼ਿਲ੍ਹੇ ਦੇ ਵਿੱਚ ਇੱਕ ਹੋ ਕਿ ਕੋਈ ਆਨਰਾਜ ਨਾਂ ਮੇਰੀ ਗੱਲ ਹੋਈ ਹੈ ਮੈਨੂੰ ਉਮੀਦ ਹੈ ਕਿ ਅਸੀਂ ਬਹੁਤ ਸਾਰੇ ਪਰਿਵਾਰਾਂ ਦੀ ਇਸ ਤਰ੍ਹਾਂ ਜਿਹੜੇ ਸਾਰੇ ਹੋਰ ਵੀ ਜਿਹੜੇ ਦਾਨੀ ਸੱਜਣਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਕ ਪਰਿਵਾਰ ਨੂੰ ਅਡੌਪਟ ਕਰ ਲਓ ਉਹਦੇ ਨਾਲ ਗੱਲ ਕਰੋ ਔਰ ਉਹਨਾਂ ਦੇ ਖਾਤੇ ਦੇ ਵਿੱਚ ਸਿੱਧਾ ਡਾਇਰੈਕਟਲੀ ਜਿਹੜਾ ਵੈਰੀਫਾਈ ਕਰਨ ਤੋਂ ਬਾਅਦ ਉਹਦੇ ਖਾਤੇ ਦੇ ਵਿੱਚ 1 ਲੱਖ ਰੁਪਏ ਪਾ ਦਿਓ ਤਾਂ ਕਿ ਜਦੋਂ ਬੰਦਾ ਆਪਣੇ ਘਰ ਵਾਪਸ ਜਾਵੇ ਉਹ ਖੜ ਕੇ ਆਪਣੇ ਘਰ ਨੂੰ ਦੇਖ ਜਾਵੇ ਤਾਂ ਉਹਦੀ ਜੇਬ ਦੇ ਵਿੱਚ 1 ਲੱਖ ਰੁਪਏ ਹੋਵੇ ਤੇ ਸੋਚੇ ਵੀ ਮੈਂ ਕਟੋ ਕਰ ਤੇ ਇੱਕ ਕਟੋ ਆਪਣਾ ਜੜੀ ਨਾ ਇੱਟਾਂ ਹੈਗੀਆਂ ਸਾਰਾ ਕੁਝ ਹੈਗਾ ਤੇ ਮੈਂ ਆਪਣੇ ਬੱਚਿਆਂ ਲਈ ਸਰਦੀਆਂ ਆਉਣ ਤੋਂ